ਹੁਣ ਸੌ ਰੁਪਏ ਦੇ ਨਵੇਂ ਨੋਟ ਜਾਰੀ ਕਰੇਗਾ ਰਿਜ਼ਰਵ ਬੈਂਕ ਆਫ ਇੰਡੀਆ। ਪਿਛਲੇ ਹਫ਼ਤੇ ਹੀ ਆਰਬੀਆਈ ਨੇ ਵੀਹ ਤੇ ਪੰਜਾਹ ਰੁਪਏ ਦੇ ਨਵੇਂ ਨੋਟ ਜਾਰੀ ਕਰਨ ਦਾ ਐਲਾਨ ਕੀਤਾ ਸੀ ਤੇ ਹੁਣ ਜਲਦੀ ਸੌ ਰੁਪਏ ਦਾ ਨਵਾਂ ਨੋਟ ਬਾਜ਼ਾਰ 'ਚ ਆਉਣ ਵਾਲਾ ਹੈ। ਇਸ ਨਵੇਂ ਨੋਟ ਵਿੱਚ ਪਛਾਣ ਲਈ ਕੁਝ ਫੀਚਰਸ ਹੋਣਗੇ, ਜੋ ਕਿ ਹੁਣ ਮੌਜੂਦਾ ਸੌ ਰੁਪਏ ਦੇ ਨੋਟ ਵਿੱਚ ਨਹੀਂ ਨੇ। ਰਿਜ਼ਰਵ ਬੈਂਕ ਆਫ ਇੰਡੀਆ ਨੇ ਦੱਸਿਆ ਕਿ ਕੇਂਦਰੀ ਬੈਂਕ ਮਹਾਤਮਾ ਗਾਂਧੀ ਸੀਰੀਜ਼ ਦੋ ਹਜ਼ਾਰ ਪੰਜ 'ਚ ਸੌ ਰੁਪਏ ਦਾ ਨਵਾਂ ਨੋਟ ਜਾਰੀ ਕਰੇਗਾ। ਹਾਲਾਂਕਿ ਪੁਰਾਣੇ ਤੇ ਮੌਜੂਦਾ ਸੌ ਦੇ ਬੈਂਕ ਨੋਟ ਵੀ ਚੱਲਦੇ ਰਹਿਣਗੇ। ਸੌ ਦੇ ਨਵੇਂ ਨੋਟ ਵਿੱਚ ਨੰਬਰਿੰਗ ਪੈਨਲ 'ਚ ਕੋਈ ਇਨਸਰਟ ਲੈਟਰ ਨਹੀਂ ਹੋਵੇਗਾ। ਸਾਲ ਦੋ ਹਜ਼ਾਰ ਸੋਲਾਂ ਦੀ ਛਪਾਈ ਵਾਲੇ ਨਵੇਂ ਨੋਟ ਪਹਿਲਾਂ ਤੋਂ ਚੱਲ ਰਹੇ ਸੌ ਰੁਪਏ ਦੇ ਨੋਟ ਦੇ ਡਿਜ਼ਾਈਨ ਵਾਲੇ ਹੀ ਹੋਣਗੇ। ਨਵੇਂ ਸੌ ਦੇ ਨੋਟ 'ਚ ਅੰਕ ਛੋਟੇ ਤੋਂ ਵੱਡੇ ਹੁੰਦੇ ਰਹਿਣਗੇ। ਨਵੇਂ ਨੋਟ ਵਿੱਚ ਅੰਗਹੀਨਾਂ ਲਈ ਪਛਾਣ ਦੇ ਮਕਸਦ ਨਾਲ ਕਿਨਾਰੇ ਤੇ ਉਭਾਰ ਵਾਲੀਆਂ ਲਾਈਨਾਂ ਵੀ ਹੋਣਗੀਆਂ। ਇਹ ਨਿਸ਼ਚਿਤ ਤੌਰ ਤੇ ਵੱਡਾ ਕਦਮ ਹੈ। ਹਾਲਾਂਕਿ ਰਿਜ਼ਰਵ ਬੈਂਕ ਆਫ ਇੰਡੀਆ ਦਾ ਕਹਿਣਾ ਹੈ ਕਿ ਉਸਨੇ ਪਹਿਲਾਂ ਤੋਂ ਹੀ ਛੋਟੇ ਤੋਂ ਵੱਡੇ ਹੁੰਦੇ ਅੰਕਾਂ ਵਾਲਾ ਸੌ ਰੁਪਏ ਦਾ ਕਰੰਸੀ ਨੋਟ ਜਾਰੀ ਕਰ ਦਿੱਤਾ ਹੈ, ਪਰ ਇਸ ਵਿੱਚ ਬਲੀਡ ਲਾਈਨ ਅਤੇ ਵੱਡਾ ਪਛਾਣ ਚਿੰਨ੍ਹ ਨਹੀਂ ਹੈ। ਨੋਟਬੰਦੀ ਤੋਂ ਬਾਅਦ ਖੁੱਲ੍ਹੇ ਪੈਸਿਆਂ ਦੀ ਕਿੱਲਤ ਨਾਲ ਜੂਝ ਰਹੇ ਲੋਕਾਂ ਲਈ ਆਰਬੀਆਈ ਦਾ ਸੌ ਰੁਪਏ ਦੇ ਨਵੇਂ ਨੋਟ ਛਾਪਣ ਦਾ ਐਲਾਨ ਰਾਹਤ ਭਰਿਆ ਹੈ। ਹਾਲਾਂਕਿ ਅਸਲ ਰਾਹਤ ਤਾਂ ਉਦੋਂ ਮਿਲੇਗੀ ਜਦੋਂ ਇਹ ਨੋਟ ਬੈਂਕਾਂ ਤੋਂ ਬਾਜ਼ਾਰ 'ਚ ਆ ਜਾਣਗੇ।